SAT SHREE AAKAL ji. Kasidakari Designer Studio ਤੇ ਅਸੀਂ welcome ਕਰਦੇ ਹਾਂ ਤੁਹਾਡਾ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ, ਉਹ ਬਹੁਤ ਸੋਹਣੀ ਨਵੀਂ ਤੇ ਯੂਨੀਕ ਜੀ ਕਲੈਕਸ਼ਨ ਹੋਏਗੀ। ਪਰ ਉਸ ਤੋਂ ਪਹਿਲਾਂ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਅਗਰ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜਿਹੜੀ ਅੱਜ ਦੀ ਕਲੈਕਸ਼ਨ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਬਲੈਕ ਕਲਰ ਦਾ ਸੂਟ ਸ਼ੋਅ ਕਰਦੀ ਹਾਂ। ਤੇ ਐਕਚੁਅਲ ਦੇ ਵਿੱਚ ਜਿਵੇਂ ਸਾਡਾ ਇਹ ਫੋਰਨ ਦਾ ਹੀ ਆਰਡਰ ਹੈਗਾ ਜਾ ਰਿਹਾ ਹੈਗਾ, ਤੇ ਬਾਹਰ ਭੈਣਾਂ ਜਿਵੇਂ ਤੁਹਾਨੂੰ ਪਤਾ ਹੀ ਆ, ਦੁੱਖ ਸੁੱਖ ਦੇ ਵਿੱਚ ਪਾਉਣ ਦੇ ਲਈ ਬਲੈਕ ਤੇ ਵਾਈਟ ਸੂਟ ਜ਼ਰੂਰ ਨਾਲ ਰਖਵਾਉਂਦੀਆਂ ਨੇ। ਤੇ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਸਾਨੂੰ ਪਿਓਰ ਬਲੈਕ ਕਲਰ ਦੇ ਵਿੱਚ ਹੀ ਹੋਵੇ ਤੇ ਕੋਈ ਕਲਰਫੁੱਲ ਮੀਨਜ਼ ਉੱਪਰ ਵਰਕ ਵੀ ਨਾ ਹੋਵੇ। ਤਾਂ ਅਸੀਂ ਇੱਕ ਇਹ ਕਰੇਪ ਫੈਬਰਿਕ ਲੈਤਾ ਗਾ ਜੀ। ਹਮੇਸ਼ਾ ਤੁਹਾਨੂੰ ਕਹਿਣਾ, ਮੈਂ ਨੈਚੁਰਲ ਕਰੇਪ ਨਹੀਂ ਯੂਜ਼ ਕਰਦੀ, ਮੈਂ ਅੱਸੀ ਗ੍ਰਾਮ ਵਾਲੀ ਕਰੇਪ ਯੂਜ਼ ਕਰਦੀ ਹੈਗੀ, ਜਿਹੜੀ ਕਿ ਬਿਲਕੁਲ ਪਿਓਰ ਦੀ ਤਰ੍ਹਾਂ ਲੱਗਦੀ ਹੁੰਦੀ ਹੈਗੀ। ਤੇ ਬਾਕੀ ਇਹਦੇ 'ਤੇ ਜਿਹੜਾ ਮਰਜ਼ੀ ਕਲਰ ਆਪਾਂ ਕਰਾ ਸਕਦੇ ਹਾਂ, ਡਾਈ ਵੀ ਕਰਵਾ ਸਕਦੇ ਹਾਂ। ਤੇ ਵਰਕ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਇਹ ਕੱਟ ਵਰਕ ਦਾ ਵਰਕ ਹੈਗਾ, ਮੀਨਜ਼ ਬਲੈਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਵਿਆ, ਮਸ਼ੀਨ ਵਰਕ ਆ, ਤੇ ਬਟ ਅਸੀਂ ਇਹਨੂੰ ਕੱਟ ਵਰਕ ਕਰਵਾਇਆ ਹੋਇਆ ਹੈਗਾ ਤਾਂ ਕਿ ਥੋੜ੍ਹਾ ਜਿਹਾ ਸਪੈਸ਼ਲ ਲੱਗੇ। ਪੂਰੇ ਘੇਰੇ ਦੇ ਉੱਤੇ ਤੇ ਚਾਕਾਂ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੈਗਾ। ਤੇ ਇਵੇਂ ਜਿਵੇਂ ਵਰਕ ਹੈ ਜਿਹੜਾ, ਉਹ ਬਾਜੂ ਦੇ ਉੱਪਰ ਵਰਕ ਹੈਗਾ, ਮੀਨਜ਼ ਹੈਵੀ ਦੇ ਵਿੱਚ ਹੈਗਾ ਵਰਕ। ਤੇ ਇਸ ਵਰਕ ਨੂੰ ਤੁਸੀਂ ਮੀਨਜ਼ ਕਿਸੇ ਵੀ ਹੋਰ ਕਲਰ ਦੇ ਉੱਤੇ ਵੀ ਕਰਵਾ ਸਕਦੇ ਹੋਗੇ, ਕਿਸੇ ਵੀ ਹੋਰ ਕਾਟਨ ਦੇ ਫੈਬਰਿਕ 'ਤੇ ਵੀ, ਆਪਾਂ ਸਮਰ ਵੀਅਰ ਹੁਣ ਜਿੱਦਾਂ ਚੱਲ ਰਹੇ ਆ, ਉਹਦੇ 'ਤੇ ਵੀ ਕਰਵਾ ਸਕਦੇ ਹਾਂਗੇ। ਸੇਮ ਨਾਲ ਦੀ ਬਾਟਮ ਕੀਤੀ ਸੀ ਅਸੀਂ, ਤੇ ਦੁਪੱਟਾ ਇਹਨਾਂ ਦਾ ਟੈਬੀ ਲਾਈਨਿੰਗ ਦੇ ਵਿੱਚ ਕੀਤਾ ਸੀਗਾ, ਤੇ ਨਾਲ ਆਪਾਂ ਔਰਗੈਂਜਾ ਦੀ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਤੇ ਕਿਉਂਕਿ ਬਲੈਕ ਹੀ ਬਣਾਉਣਾ ਸੀ, ਜੈਡ ਬਲੈਕ ਹੀ, ਤਾਂ ਸਾਰਾ ਕੁਝ ਹੀ ਆਪਾਂ ਬਲੈਕ ਬਲੈਕ ਹੀ ਕੀਤਾ ਗਾ। ਤੇ ਬਾਕੀ ਤੁਸੀਂ ਕੰਟਰਾਸਟ ਦੇ ਵਿੱਚ ਦੁਪੱਟਾ ਵੀ ਕਰਵਾ ਸਕਦੇ ਹੋ, ਜਾਂ ਮੀਨਜ਼ ਆਪਾਂ ਸੇਮ ਦੁਪੱਟਾ ਕਰਕੇ ਕੰਟਰਾਸਟ ਵਿੱਚ ਆਪਾਂ ਲੇਸ ਲਗਵਾ ਸਕਦੇ ਹਾਂ। ਸੂਟ ਅਸੀਂ ਜਿੱਪ ਵਾਲਾ ਬਣਾ ਕੇ ਰੈਡੀ ਕੀਤਾ ਸੀਗਾ ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ ਸੀਗਾ ਜੀ ਇਹ ਵਾਲਾ। ਤੇ ਜਿਹੜਾ ਆਪਣਾ ਹੁਣ ਅਗਲਾ ਸੂਟ ਆ, ਉਹ ਆਪਣਾ ਉਵੇਂ ਜਿਵੇਂ ਜਿਵੇਂ ਤੁਹਾਨੂੰ ਦੱਸਿਆ, ਇੱਕ ਬਲੈਕ ਤੇ ਇੱਕ ਵਾਈਟ ਉਹਨਾਂ ਨੇ ਰੈਡੀ ਕਰਵਾਇਆ। ਮੋਸਟਲੀ ਹਰ ਆਰਡਰ ਦੇ ਵਿੱਚ, ਜਿੰਨੇ ਵੀ ਆਪਣੇ ਬਾਹਰ ਆਰਡਰ ਜਾਂਦੇ ਨੇ, ਬਲੈਕ ਜਾਂ ਵਾਈਟ ਇੱਕ ਕਲਰ ਜ਼ਰੂਰ ਹੁੰਦਾ ਗਾ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੋਏਗਾ ਕਿ ਫੋਰਨ ਦੇ ਵਿੱਚ ਹਮੇਸ਼ਾ ਦੁੱਖ ਦੇ ਵਿੱਚ ਪਾਉਣ ਦੇ ਲਈ ਹੈ ਨਾ, ਜਾਂ ਚਲੋ ਕਿਤੇ ਥੋੜ੍ਹੇ ਮੋਟੇ ਫੰਕਸ਼ਨ ਦੇ ਵਿੱਚ ਵੀ ਪਾਉਣ ਲਈ, ਆਪਾਂ ਕਈ ਵਾਰ ਗੁਰਦੁਆਰਾ ਸਾਹਿਬ ਜਾਂਦੇ, ਉੱਥੇ ਵੀ ਵਾਈਟ ਤੇ ਬਲੈਕ ਸੋਹਣੇ ਲੱਗਦੇ ਨੇ। ਤੇ ਕਿਉਂਕਿ ਆਪਾਂ ਹਮੇਸ਼ਾ ਕਦੇ ਵੀ ਸੂਟ ਇਹ ਸੋਚ ਕੇ ਤਾਂ ਬਣਾਉਂਦੇ ਨਹੀਂ ਹੈਗੇ ਵੀ ਆਪਾਂ ਕਦੇ ਦੁੱਖ 'ਚ ਪਾਈਏ, ਰੱਬ ਕਰੇ ਕਿਸੇ 'ਤੇ ਵੀ ਕਦੇ ਕੋਈ ਦੁੱਖ ਆਵੇ ਹੀ ਨਾ। ਤੇ ਪਰ ਜਿਵੇਂ ਰੀਤੀ ਰਿਵਾਜ਼ ਬਣੇ ਹੋਏ ਆ ਹੈ ਨਾ ਆਪਣੇ, ਤੇ ਉਸ ਤਰ੍ਹਾਂ ਹੀ ਆਪਾਂ ਨੂੰ ਚੱਲਣਾ ਪੈਂਦਾ ਗਾ। ਤੇ ਇਸੇ ਕਰਕੇ ਵਾਈਟ ਜਾਂ ਬਲੈਕ ਸੂਟ ਉਹ ਜ਼ਰੂਰ ਡਿਮਾਂਡ ਕਰਦੀਆਂ ਭੈਣਾਂ।
ਤੇ ਇਹ ਵਾਲਾ ਜੀ ਆਪਣਾ ਸਾਰਾ ਸੀਕੁਐਂਸ ਵਰਕ ਹੋਇਆ ਹੋਇਆ, ਵਿਸਕੋਸ ਜਾਰਜੱਟ ਇਹਦਾ ਫੈਬਰਿਕ ਹੈਗਾ, pure Z means pure white ਹੈਗਾ ਮੀਨਸ। ਤੇ ਸਾਰੇ ਕਿਤੇ ਇਹ ਵਰਕ ਹੋਇਆ ਹੋਇਆ ਸੀਕੁਐਂਸ ਦਾ, ਮੀਨਸ ਪੂਰੇ ਫਰੰਟ ਬੈਕ ਦੇ ਉੱਤੇ ਘੇਰਾ ਪ੍ਰੋਪਰ ਅੰਬੀਆਂ ਵਾਲਾ ਬਣਿਆ ਹੋਇਆ ਇਹਦਾ, ਤੁਸੀਂ ਦੇਖ ਹੀ ਸਕਦੇ ਹੋਵੋਗੇ। ਤੇ ਜਿੱਪ ਲਗਾ ਕੇ ਆਪਾਂ ਇਹ 'ਤੇ ਮਤਲਬ ਕਿ ਸੂਟ ਰੈਡੀ ਕੀਤਾ। ਬਹੁਤਾ ਕੁਛ ਨਹੀਂ ਹੋਰ ਐਕਸਟਰਾ ਲਗਾਇਆ, ਸਿਰਫ ਥੱਲੇ ਜਿਵੇਂ ਘੇਰੇ ਦੇ ਉੱਤੇ ਅਸੀਂ ਲੇਸ ਵਗੈਰਾ ਦੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਬਾਟਮ ਵੀ ਤੁਸੀਂ ਦੇਖ ਸਕਦੇ ਹੋ, ਅਸੀਂ ਮੂਰੀਆਂ ਦੇ ਉੱਤੇ ਵੀ ਆਪਾਂ ਗੋਟਾ ਪੱਤੀ ਲਗਾ ਕੇ ਨਾਲ ਸਮੋਸੀ ਲੈਸ ਲਗਾ ਕੇ ਉਹਦੀ ਡਿਜ਼ਾਈਨਿੰਗ ਕੀਤੀ ਹੈਗੀ, ਤਾਂ ਕਿ ਥੋੜ੍ਹੀ ਸੂਟ ਦੀ ਯੂਨੀਕ ਲੁੱਕ ਆ ਜੇ। ਤੇ ਬਰੀਕ ਬਰੀਕ ਆਪਾਂ ਲੇਸ ਦੁਪੱਟੇ ਤੇ ਲਗਾਈ ਆ। ਵਿਸਕੋਸ ਔਰਗੈਂਜਾ ਦੇ ਵਿੱਚ ਹੀ ਇਹ ਦੁਪੱਟਾ ਗਾ ਜੀ, ਤੇ ਵਿਸਕੋਸ ਜਾਰਜੱਟ ਦਾ ਫੈਬਰਿਕ ਸੂਟ ਦਾ ਗਾ। ਤੇ ਬਹੁਤ ਪਿਆਰਾ, ਜਿਵੇਂ ਬਾਜੂ ਦੇ ਉੱਤੇ ਵੀ ਸੇਮ ਡਿਜ਼ਾਈਨਿੰਗ ਤੇ ਆਪਣੇ ਘੇਰੇ ਦੇ ਉੱਤੇ ਵੀ ਸੇਮ ਡਿਜ਼ਾਈਨਿੰਗ ਦਾ ਅਸੀਂ ਰੈਡੀ ਕੀਤਾ ਗਾ। ਤੇ ਇਹਨੂੰ ਆਪਾਂ ਡਾਈ ਕਰਵਾ ਕੇ ਵੀ ਕਰਵਾ ਸਕਦੇ ਹਾਂ, ਕਿਉਂਕਿ ਇਹ ਫੈਬਰਿਕ ਜਿਹੜਾ ਆਪਣਾ ਰੈਡੀਮੇਡ ਹੀ ਮਿਲਦਾ ਹੁੰਦਾ ਗਾ। ਤੇ ਇਸ ਤਰ੍ਹਾਂ ਅਗਲਾ ਜਿਹੜਾ ਸੂਟ ਆ ਉਹ ਤੁਹਾਨੂੰ ਕਾਟਨ ਦੇ ਵਿੱਚ ਹੀ ਦਿਖਾਵਾਂਗੇ ਅਸੀਂ। ਤੇ ਮੀਨਸ ਇਹ ਤੁਸੀਂ ਕਿਸੇ ਵੀ ਕਲਰ ਦੇ ਉੱਤੇ ਇਹ ਵਾਲਾ ਐਮਬ੍ਰੋਇਡਰੀ ਕਰਵਾ ਸਕਦੇ ਹੋਗੇ। ਤੇ ਇਹ ਵਾਲਾ ਜਿਹੜਾ ਪਿਓਰ ਕਾਟਨ ਦੇ ਵਿੱਚ ਫੈਬਰਿਕ ਹੈਗਾ, ਇਹ ਭੈਣ ਨੇ ਤਾਂ ਲਾਈਨਿੰਗ ਲਗਵਾ ਕੇ ਸਟਿਚ ਕਰਵਾਇਆ, ਪਰ ਤੁਸੀਂ ਵਿਦਆਊਟ ਲਾਈਨਿੰਗ ਵੀ ਅਗਰ ਸਟਿਚ ਕਰਾਉਣਾ ਚਾਹੋ ਤਾਂ ਇਹ ਕਰ ਸਕਦੇ ਹੋ। ਕਾਟਨ ਦੇ ਵਿੱਚ ਹੈਗਾ ਤੇ ਵਰਕ ਤੁਸੀਂ ਦੇਖ ਸਕਦੇ ਹੋ, ਆਰੀ ਦਾ ਵਰਕ ਆ ਜੀ ਪ੍ਰੋਪਰ। ਦੇਖੋ ਘੇਰੇ ਦੇ ਉੱਤੇ ਸੋਹਣਾ ਕਿੰਨਾ ਜ਼ਿਆਦਾ ਲੱਗਦਾ ਗਾ, ਹਨਾ। ਜੈਡ ਬਲੈਕ ਬਲੈਕ ਨਾਲ ਅਸੀਂ ਵਰਕ ਕੀਤਾ ਗਾ। ਤੇ ਮਾਊਸ ਤੇ ਬਲੈਕ ਦਾ ਇਸ ਟਾਈਮ ਬਹੁਤ ਟਰੈਂਡ ਚੱਲ ਰਿਹਾ ਹੈਗਾ, ਮੀਨਸ ਇਹ ਕੰਬੀਨੇਸ਼ਨ ਇਸ ਸਮਰ ਦੇ ਵਿੱਚ ਬਹੁਤ ਟਰੈਂਡ ਦੇ ਵਿੱਚ ਆ। ਪ੍ਰੋਪਰ ਘੇਰੇ ਤੋਂ ਬਾਅਦ ਉੱਪਰ ਪੈਨਲ ਜਾਂਦੀਆਂ ਨੇ, ਘੇਰਾ ਡਬਲ ਵਾਂਗੂ ਬਣਿਆ ਹੋਇਆ ਵਰਕ ਦੇ ਉੱਤੇ। ਤੇ ਇਸ ਤਰ੍ਹਾਂ ਬਾਜੂ ਵੀ ਆਪਣੀ ਪੂਰੀ ਫੁੱਲੀ ਹੈਵੀ ਦੇ ਵਿੱਚ ਆ, ਸੋਹਣੀ ਲੱਗਦੀ ਆ। ਆਰੀ ਵਰਕ ਵੀ ਅੱਜ ਦੇ ਟਾਈਮ ਵਿੱਚ ਬਹੁਤ ਟਰੈਂਡ 'ਚ ਆ ਜੀ। ਮਸ਼ੀਨ ਵਰਕ ਨਾਲੋਂ ਵੀ ਜ਼ਿਆਦਾ ਆਰੀ ਵਰਕ ਦੀ ਡਿਮਾਂਡ ਆ ਰਹੀ ਹੈ ਕਸਟਮਰ ਦੀ, ਤੇ ਉਸੇ ਤਰ੍ਹਾਂ ਹੀ ਫਿਰ ਆਪਾਂ ਰੈਡੀ ਕਰਕੇ ਦਿੰਨੇ ਆਂਗੇ। ਤੇ ਇੱਕ ਆਰੀ ਵਰਕ ਦੀ ਫਿਨਿਸ਼ਿੰਗ ਜ਼ਿਆਦਾ ਹੁੰਦੀ ਹੈ। ਬਾਕੀ ਆਪਾਂ ਪੇਸਟਿੰਗ ਪੱਟੀ ਲਗਾ ਕੇ ਇਸ ਤਰ੍ਹਾਂ ਸਾਰੇ ਚਾਕਾਂ ਦੇ ਉੱਤੇ, ਘੇਰੇ ਦੇ ਉੱਪਰ ਤੇ ਆਪਣੀ ਬਾਜੂ ਦੇ ਉੱਪਰ, ਤੇ ਇਸ ਤਰ੍ਹਾਂ ਆਪਾਂ ਸਾਰੇ ਕਿਤੇ ਇਹਦੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਜਿਹੜੀ ਕਿ ਸੂਟ ਦੀ ਲੁੱਕ ਨੂੰ, ਕਿਉਂਕਿ ਜਿਹੜੀ ਪੇਸਟਿੰਗ ਪੱਟੀ ਸੀ ਉਹਦੇ ਵਿੱਚ ਵੀ ਬਰਾਊਨ ਤੇ ਬਲੈਕ ਕਲਰ ਹੀ ਸੀਗਾ। ਸੇਮ ਹੀ ਆਪਾਂ ਸਲਵਾਰ ਦੀ ਮੂਹਰੀ ਤੇ ਲਗਾਈ ਹੈਗੀ ਜੀ ਪੇਸਟਿੰਗ ਪੱਟੀ ਹੀ, ਤੇ ਸੇਮ ਹੀ ਆਪਾਂ ਦੁਪੱਟੇ ਤੇ ਲਗਾਈ ਆ। ਦੁਪੱਟਾ ਇਹਦੇ ਨਾਲ ਜੀ ਆਪਾਂ ਫੈਬਰਿਕ ਲਗਾਇਆ ਹੈਗਾ ਬਰਬਰੀ ਦਾ। ਤੇ ਜਿੰਨੇ ਵੀ ਤੁਹਾਨੂੰ ਸੂਟ ਦੇ ਪ੍ਰਾਈਸ ਸ਼ੋ ਹੋਣਗੇ, ਸਾਰੇ ਵਿਦਆਊਟ ਦੁਪੱਟਾ ਸ਼ੋ ਹੋਣਗੇ ਜੀ। ਦੁਪੱਟਾ ਬਰਬਰੀ ਦਾ ਆਪਾਂ ਟਾਈ ਐਂਡ ਡਾਈ ਦੇ ਵਿੱਚ ਕਰਵਾਇਆ ਹੈਗਾ ਲਹਿਰੀਏ ਦੇ ਵਿੱਚ, ਪਰ ਮੋਟਾ ਵਾਲਾ ਲਹਿਰੀਆ ਪਵਾਇਆ ਹੈਗਾ ਆਪਾਂ। ਤੇ ਬਾਕੀ ਪੇਸਟਿੰਗ ਪੱਟੀ ਲਗਾ ਕੇ ਇਹਦੀ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਤੇ ਮੀਨਜ਼ ਗ੍ਰੇਸਫੁਲ ਸੂਟ ਆਉਂਦਾ ਗਾ। ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਵੀ ਕਲਰ ਦੇ ਉੱਤੇ, ਸਮਰ ਵੀਅਰ ਦੇ ਉੱਤੇ ਵੀ ਆਪਣਾ ਕਸਟਮਾਈਜ਼ ਕਰਵਾ ਸਕਦੇ ਹੋਗੇ। ਜਿਵੇਂ ਸਮ ਟਾਈਮ ਭੈਣਾਂ ਮਹਿਰੂਨ ਦੇ ਨਾਲ ਕਰਵਾਉਣਾ ਚਾਹੁੰਦੀਆਂ ਨੇ, ਹਨਾ, ਮਾਊਸ ਦੇ ਉੱਤੇ ਜਾਂ ਕੋਈ ਗ੍ਰੇ ਸੂਟ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਮੀਨਜ਼ ਤੁਸੀਂ ਕਰ ਸਕਦੇ ਹੋ। ਤੇ ਉਹਦੇ ਜਿਵੇਂ ਹੁਣ ਯੈਲੋ ਦੇ ਉੱਤੇ ਵੀ, ਹਨਾ, ਮਹਿਰੂਨ ਨਾਲ, ਬਲੈਕ ਨਾਲ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਪਿੰਕ ਦੇ ਉੱਤੇ, ਹਨਾ, ਸਾਰੇ ਸੂਟਾਂ ਦੇ ਉੱਤੇ ਹੋ ਜਾਊਗਾ। ਤੇ ਇਹ ਵਾਲਾ ਸੂਟ ਜੀ ਉਹਨਾਂ ਨੇ ਬਜ਼ੁਰਗਾਂ ਲਈ ਬਣਾਇਆ ਸੀਗਾ।
ਇਹ ਪਸ਼ਮੀਨੇ ਦਾ ਸੂਟ ਹੈਗਾ ਤੇ ਇਹਦੇ ਉੱਤੇ ਮੀਨਸ ਰੂਬੀ ਪਸ਼ਮੀਨਾ ਆਪਾਂ ਯੂਜ਼ ਕੀਤਾ ਹੈਗਾ ਵਧੀਆ ਵਾਲਾ, ਕਿਉਂਕਿ ਬਜ਼ੁਰਗਾਂ ਲਈ ਆਪਾਂ ਨੂੰ ਹੁੰਦਾ ਵੀ ਕੋਈ ਵੀ ਹਾਰਡ ਕੱਪੜਾ ਨਾ ਹੋਵੇ, ਸਟੱਫ ਹੋਵੇ। ਤੇ ਇਹਦੇ ਵਿੱਚ ਜੀ ਆਪਾਂ ਛੋਟੀ ਛੋਟੀ ਮੀਨਜ਼ ਲਾਈਟ ਡਾਰਕ ਕਲਰ ਦੀ ਬੂਟੀ ਪਵਾਈ ਆ, ਡਿਜ਼ਾਈਨਿੰਗ ਕੀਤੀ ਹੈਗੀ। ਤੇ ਵਰਕ ਦੀ ਹਮੇਸ਼ਾ ਤੁਸੀਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਸਾਡੀ ਗਰੰਟੀ ਹੈ, ਚਾਹੇ ਤੁਸੀਂ ਮਸ਼ੀਨ ਵਰਕ ਕਰਾ ਰਹੇ ਹੋ, ਚਾਹੇ ਆਰੀ ਕਰਵਾ ਰਹੇ ਹੋ, ਚਾਹੇ ਹੈਂਡ ਕਰਵਾ ਰਹੇ ਹੋ, ਤੁਹਾਨੂੰ ਪੂਰਾ ਸੋਹਣਾ ਕਰਕੇ ਦੇਵਾਂਗੇ ਜੀ ਅਸੀਂ ਇਹ ਵਰਕ। ਤੇ ਸੈਮੀ ਚਨੂਨ ਦਾ ਆਪਾਂ ਇਹਦੇ ਨਾਲ ਦੁਪੱਟਾ ਲਗਾਇਆ ਸੀਗਾ ਤੇ ਲੇਸ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਨਾਲ ਜੀ। ਕਈ ਵਾਰ ਇਹਦੇ ਵਿੱਚ ਕਲਰ ਦੇ ਵਿੱਚ ਵੀਡੀਓ ਬਣਾਉਣ ਵੇਲੇ ਹਨਾ ਕਲਰ ਥੋੜ੍ਹੇ ਬਹੁਤੇ ਚੇਂਜ ਹੋ ਸਕਦੇ ਹੁੰਦੇ ਆ, ਬਟ ਇੱਦਾਂ ਨਹੀਂ ਗੱਲ ਹੈਗੀ ਕੋਈ ਆਪਾਂ ਅਲੱਗ ਦਾ ਕਲਰ ਦੁਪੱਟਾ ਲਗਾ ਕੇ ਭੇਜਾਂਗੇ। ਸੇਮ ਦੁਪੱਟਾ ਹੋਏਗਾ ਜੀ, ਜਿਹੜਾ ਵੀ ਤੁਹਾਡਾ ਫੈਬਰਿਕ ਦਾ ਕਲਰ ਹੋਏਗਾ। ਤੇ ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਆ, ਤੁਸੀਂ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਸਾਡੇ।